ਤੇ ਸੋਚ ਕੇ ਵੇਖੋ, ਜੇ ਆ ਗੁਰਬਾਣੀ ਦੀ ਵਿਚਾਰ ਐਦਾਂ ਸ਼ਬਦ ਜਿਹੜੇ ਐ ਆਉਣ, ਫਿਰ ਹਿੱਲਦਾ ਹੀ ਨਹੀਂ ਸੀ ਮਨ, ਆ ਬੇੜਾ ਗਰਕ ਹੋਣਾ ਹੀ ਨਹੀਂ ਸੀ। ਲੈ ਆ ਜੇ ਟੀਵੀ ਐ ਕਿਵੇਂ ਅਸਰ ਕਰ ਜੂ? ਆ ਇਹਨਾਂ ਨੌਜਵਾਨਾਂ ਦੇ ਕਰਕੇ ਵਿਖਾਵੇ ਜਿਹੜੇ ਸੁਣਦੇ ਨੇ, ਜਿਹੜੇ ਸੁਣਦੇ ਨੇ ਉਹਨਾਂ ਦੀ ਗੱਲ ਕਰਦਾ ਮੈਂ, ਗੁਰਬਾਣੀ ਸੁਣਦੇ ਨੇ ਜਿਹੜੇ, ਲੈ ਇਹਨਾਂ ਤੇ ਐਕਟਰ ਕਰਕੇ ਵਿਖਾਵੇ ਅਸਰ ਕਿਵੇਂ ਕਰ ਦੂ? ਇਹ ਕਹਿੰਦੇ ਸੀ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਸੁਰਤ ਚ ਐ ਵੇਖਦੇ ਆ, ਆ ਆ ਜੁਝਾਰ ਸਿੰਘ ਦਾ ਇਤਿਹਾਸ ਸੁਣਦੇ ਆ, ਆ ਜਿਵੇਂ ਸੁਣ ਰਹੇ ਸੀ ਭਾਈ ਸਾਹਿਬ ਤੋਂ ਵੀ ਜੋਰਾਵਰ ਸਿੰਘ ਫਤਿਹ ਸਿੰਘ ਦੀ ਗੱਲ ਸੁਣਦੇ ਆ, ਉਧਰੋਂ ਗੁਰਬਾਣੀ ਦੀ ਵਿਚਾਰ ਸੁਣਦੇ ਆ। ਆ ਕਿਹੜੇ ਐਕਟਰ ਉਕਟਰ, ਅਸੀਂ ਇਹਨਾਂ ਦੁੱਕੀ ਤਿੱਕੀ ਨੂੰ ਕੱਖ ਨਹੀਂ ਜਾਣਦੇ। ਆਖੋ ਸਤਨਾਮ।
ਸਤਿ ਸ੍ਰੀ ਅਕਾਲ।
Sade Role Model Ban Gye Ji Oh ਰੋਲ ਮਾਡਲ ਬਣ ਗਏ ਸਾਡੇ। ਤੇ ਬਾਬਿਆਂ ਨੇ ਬੇੜਾ ਗਰਕ ਕਰਤਾ, ਵੜ ਕੇ ਭੋਰਿਆਂ 'ਚ ਬਹਿ ਗਏ। ਤਾਂ ਹੀ ਇਹਨਾਂ ਨੂੰ ਭੋਰੇ ਬਚਾਉਣ ਦੀ ਅੱਗ ਲੱਗੀ ਪਈ ਆ ਵੀ ਕਿਤੇ ਭੋਰੇ ਨੂੰ ਮਾੜਾ ਨਾ, ਕਿਉਂਕਿ ਸਾਡੇ ਵਾਲਾ bhora ਜਾਣਾ ਫਿਰ। ਇਹਨਾਂ ਨੇ ਜੇ ਕਿਤੇ ਸਹੀ ਦੱਸਿਆ ਹੁੰਦਾ ਨਾ, ਪੰਜਾਬ ਦੀ ਜਵਾਨੀ ਗਲਤ ਪਾਸੇ ਜਾਣੀ ਨਹੀਂ ਸੀ, ਜਾਣੀ ਨਹੀਂ ਸੀ ਜੀ ਪੰਜਾਬ ਦੀ ਜਵਾਨੀ। ਇਹ ਵੜ ਕੇ ਲੁੱਕ ਕੇ ਬਹਿ ਗਏ, ਪਤਾ ਹੀ ਨਹੀਂ ਲੱਗਿਆ ਜੀ ਗਏ ਕਿੱਥੇ ਨੇ। ਗੱਲਾਂ ਮਾਰਦੇ ਨੇ ਵੱਡੀਆਂ ਵੱਡੀਆਂ। ਸੰਨ ਚੁਰਾਸੀ ਦਾ ਸਮਾਂ ਆਇਆ, ਹੱਕਾਂ ਦੀਆਂ ਗੱਲਾਂ ਕੀਤੀਆਂ, ਬਾਬੇ ਜਰਨੈਲ ਸਿੰਘ ਵਰਗਿਆਂ ਨੇ ਆਵਾਜ਼ ਵੀ ਉਠਾਈ, ਸਤਾਰਾਂ ਮਤੇ ਪੰਜਾਬ ਦੀ ਗੱਲ ਕੀਤੀ। ਇਹਨਾਂ ਚੋਂ ਕਿਹੜਾ ਬਾਬਾ ਬੋਲਿਆ ਉਦੋਂ? ਪਤਾ ਨਹੀਂ ਕਿਹੜੇ ਭੋਰਿਆਂ 'ਚ ਵੜ ਕੇ ਬੈਠੇ ਸੀ, ਕਦੇ ਸੁਣਿਆ? ਲੁਕੇ ਲੁਕੇ ਹੀ ਰਹੇ ਆ ਜੀ। ਪਚਾਨਵੇਂ ਤੋਂ ਬਾਅਦ ਫੇਰ ਆ ਗਏ ਖੁੰਬਾਂ ਵਾਂਗੂ ਬਾਹਰ, ਪਹਿਲਾਂ ਫੇਰ ਵੜ ਗਏ ਸੀ ਅੰਦਰ, ਫੇਰ ਬਾਹਰ ਨਿਕਲੇ। ਇਸ ਕਰਕੇ ਇਹਨਾਂ ਗੱਲਾਂ ਨੂੰ ਕਿਰਪਾ ਕਰਕੇ ਸਮਝੋ। ਗੁਰਬਾਣੀ ਦੀ ਵਿਚਾਰ ਧਿਆਨ ਲਾ ਕੇ ਸੁਣੀ ਜਾਵੇ, ਮਨ ਬਦਲ ਜਾਂਦਾ ਹੈ। ਮਨ ਭੱਜ ਨਹੀਂ ਸਕਦਾ, ਇੰਨੀ ਤਾਕਤ ਗੰਦਮੰਦ ਵਿੱਚ ਨਹੀਂ। ਗੁਰਬਾਣੀ ਨੂੰ ਸੁਣ ਕੇ ਵੇਖੋ, ਮਨ ਬਦਲ ਜਾਂਦਾ ਪਿਆਰਿਓ।